ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਮਨੇ।
ਨਮਸਕਾਰ ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰਾ ਨਮਸਕਾਰ। ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਖਾਸ ਮੁਲਾਕਾਤ ਦੇ ਨਾਲ ਲੈ ਕੇ ਆਇਆ। ਅੱਜ ਗੱਲ ਕਰਾਂਗੇ ਅਸੀਂ ਪੈਨ ਦੀ ਗੱਲ ਕਰਾਂਗੇ ਜਲੰਧਰ ਕੈਂਟ ਤੋਂ। ਕਿ ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਪਿਆਰ ਭਰਾ ਨਮਸਕਾਰ। ਗੱਲ ਕਰਾਂਗੇ ਅੱਜ ਜਲੰਧਰ ਕੈਂਟ ਹਲਕੇ ਦੀ ਗੱਲ ਕਰਾਂਗੇ। ਸਾਡੇ ਤੇਜੀ ਸਾਹਿਬ ਅਸਾਂ ਮੌਜੂਦ ਨੇ। ਆਖਿਰਕਾਰ ਰਾਜਨੀਤੀ ਆਉਣ ਦਾ ਵੱਡਾ ਕਾਰਨ ਕੀ ਹੈ? ਵਧੀਆ ਜ਼ਿੰਦਗੀ, ਵਧੀਆ ਆਫੀਸਰ ਲਾਈਨ ਦੇ ਵਿੱਚ ਇਹਨਾਂ ਨੇ ਕਾਫੀ ਆਪਣੀ ਇੱਜ਼ਤ ਮਾਨ ਸਨਮਾਨ ਵਧਾਇਆ। ਕੈਂਟ ਹਲਕੇ ਦੇ ਵਿੱਚੋਂ ਚੋਣ ਨਿਸ਼ਾਨ ਪੈਨ ਦਾ ਲੈ ਕੇ ਆਖਿਰਕਾਰ ਚੁਣਾਵੀ ਮੈਦਾਨ ਵਿੱਚ ਉਤਰ ਗਏ ਨੇ ਤੇਜੀ ਸਾਹਿਬ। ਤੇਜੀ ਸਾਹਿਬ, ਸਾਰਿਆਂ ਨਾਲੋਂ ਪਹਿਲਾਂ ਤੁਹਾਡਾ Aaj Tak Aamne Saamne ਵਿੱਚ ਸਵਾਗਤ ਕੀਤਾ ਜਾਂਦਾ ਹੈ ਕਿ
ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਔਰ ਮੈਂ ਜਿਹੜਾ ਅੱਜ ਇਹ ਜਿਹੜਾ ਪੈਨ ਆ, ਇਹ ਪੈਨ ਦੇ ਉੱਤੇ ਮੈਂ ਜਿਹੜੀ ਆ ਅੱਜ ਤਕੀਦ ਕਰੂੰਗਾ ਕਿ ਇੱਥੇ ਜਿਹੜੀ ਆ ਮੋਹਰ ਲਾਈ ਜਾਵੇ, ਕਿਉਂਕਿ ਇਹ ਪੈਨ ਨੇ ਹੀ ਸਾਨੂੰ ਜਿਹੜਾ ਆ ਵਿੱਦਿਆ ਦਿੱਤੀ ਔਰ ਇਸ ਪੈਨ ਦੇ ਨਾਲ ਹੀ ਮੈਂ ਪੈਂਤੀ ਸਾਲ ਸਰਵਿਸ ਕੀਤੀ, ਇਮਾਨਦਾਰੀ ਦੇ ਨਾਲ ਨੌਕਰੀ ਕੀਤੀ।
ਜੀ ਜੀ
ਔਰ ਮੈਂ ਚਾਹੁੰਦਾ ਕਿ ਇਸ ਦੇਸ਼ ਦੀ ਜਿਹੜੀ ਕਿਸਮਤ ਆ, ਪੰਜਾਬ ਦੀ ਔਰ ਇਸ ਦੇਸ਼ ਦੀ ਕਿਸਮਤ ਜਿਹੜੀ ਹੈ, ਇਸ ਪੈਨ ਨਾਲ ਇਮਾਨਦਾਰੀ ਨਾਲ ਜਿਹੜੀ ਹੈ ਲਿਖੀ ਜਾਵੇ।
ਜੀ ਦੋਸਤੋ, ਪੈਨ ਦੀ ਗੱਲ ਕਰੀਏ ਕਿ ਪੈਨ ਆਖਿਰਕਾਰ ਹਰ ਇੱਕ ਇਨਸਾਨ ਦੇ ਵਧੀਆ ਕਰਮ ਲਿਖਦਾ ਹੈ। ਪੈਨ ਜੱਜ ਹੋਵੇ ਜਾਂ ਪੁਲਿਸ ਆਫੀਸਰ ਹੋਵੇ ਤੇ ਜਾਂ ਫਿਰ ਮੀਡੀਆ ਹੋਵੇ, ਪੈਨ ਦੇ ਨਾਲ ਲਿਖ ਕੇ ਭਵਿੱਖ ਦੱਸਿਆ ਜਾਂਦਾ ਕਿ ਆਖਿਰਕਾਰ ਪੈਨ ਸੱਚਾਈ ਲਿਖਦਾ ਹੈ, ਕਿਸ ਤਰੀਕੇ ਦੇ ਨਾਲ ਲਿਖਦਾ ਹੈ। ਅਸੀਂ ਹੁਣ ਗੱਲ ਕਰਾਂਗੇ ਕਿ ਆਖਿਰਕਾਰ ਤੇਜੀ ਸਾਹਿਬ ਨੂੰ ਚੋਣ ਮੈਦਾਨ ਵਿੱਚ ਕਿਸ ਕਾਰਨ ਤੋਂ ਉਤਰਨਾ ਪਿਆ। ਤੇਜੀ ਸਾਹਿਬ, ਚੋਣ ਮੈਦਾਨ ਵਿੱਚ ਤੁਸੀਂ ਕਿਉਂ ਆਏ ਹੋ, ਕਿਉਂ ਉਤਰੇ ਹੋ, ਕਿਉਂ ਰਾਜਨੀਤੀ ਵਿੱਚ ਕਦਮ ਧਰਿਆ?
ਦੇਖੋ, ਮੈਂ ਪੈਂਤੀ ਸਾਲ ਸਰਕਾਰ ਨੂੰ ਦਿੱਤੇ, ਜੇਲ੍ਹ ਡਿਪਾਰਟਮੈਂਟ ਦੇ ਵਿੱਚ ਮੈਂ ਨੌਕਰੀ ਕੀਤੀ ਬਤੌਰ ਸੁਪਰਡੈਂਟ ਜੇਲ੍ਹ, ਔਰ ਮੈਂ ਰਿਟਾਇਰ ਹੋ ਕੇ ਆਪਣੀ ਜਿਹੜੀ ਇਹ ਲਾਈਫ ਵਧੀਆ ਤਰੀਕੇ ਨਾਲ ਗੁਜ਼ਾਰ ਰਿਹਾ।
ਜੀ। ਜੀ। ਹੂੰ ਹੂੰ
ਔਰ ਮੈਂ ਚਾਹ ਮੈਂ ਇਹ ਵੀ ਕਰ ਸਕਦਾ ਸੀਗਾ ਕਿ ਮੈਂ ਆਪਣੀ ਲਾਈਫ ਜਿਹੜੀ ਆ ਵਧੀਆ ਤਰੀਕੇ ਨਾਲ ਐਸੇ ਇਸੇ ਤਰ੍ਹਾਂ ਹੀ ਸਮੂਥਲੀ ਕੱਢੀ ਜਾਵਾਂ, ਗੁਜ਼ਾਰੀ ਜਾਵਾਂ, ਪਰੰਤੂ ਇੱਕ ਮੈਨੂੰ ਮਹਿਸੂਸ ਹੋਇਆ ਕਿ ਜਿਹੜੀਆਂ ਸਾਡੇ ਆਲੇ ਦੁਆਲੇ ਦੀਆਂ ਪਾਰਟੀਆਂ, ਕੋਈ ਵੀ ਪਾਰਟੀ ਹੋਵੇ, ਕਿਸੇ ਵੀ ਪਾਰਟੀ, ਮੈਂ ਕਿਸੇ ਵੀ ਨਾਂ ਨਹੀਂ ਲੈਣਾ ਚਾਹੁੰਦਾ ਪਾਰਟੀਕੂਲਰ ਪਾਰਟੀ ਦਾ, ਹਰੇਕ ਪਾਰਟੀ ਜਿਹੜੀ ਆ ਉਹ ਜਨਤਾ ਨੂੰ ਧੋਖਾ ਦਿੰਦੀ ਆ ਔਰ ਧੋਖਾ ਦੇ ਕੇ ਉਹਨਾਂ ਤੋਂ ਵੋਟ ਜਿਹੜੀ ਆ ਜਿਹੜੀ ਲੈ ਲਈ ਜਾਂਦੀ ਹੈ।
ਜੀ ਜੀ ਜੀ। ਹੂੰ ਹੂੰ ਬਿਲਕੁਲ। ਹੂੰ
ਉਸ ਤੋਂ ਬਾਅਦ 'ਚ ਉਹ ਜਨਤਾ ਦੇ ਕੰਮ ਨਹੀਂ ਆਉਂਦੇ, ਉਹ ਆਪਣਾ ਜੋ ਹੈਗਾ ਜਿਹੜੀ ਪਾਰਟੀਆਂ ਵੱਲੋਂ ਜੋ ਵੀ ਇਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ,
ਹੂੰ ਹੂੰ
ਹੂੰ
ਉਹ ਵੀ ਤਕਰੀਬਨ ਇੱਕ ਬੈਗ ਲੈ ਕੇ ਜਾਣਾ ਪੈਂਦਾ ਔਰ ਬੈਗ ਲੈ ਕੇ ਉਹ ਸਾਡਾ ਹੀ ਪੈਸਾ ਪਬਲਿਕ ਦਾ ਜਿਹੜਾ ਆ ਉਹ ਮਿਸਯੂਜ਼ ਹੁੰਦਾ ਆ।
ਬਿਲਕੁਲ। ਹੂੰ
ਉਹ ਬੈਗ ਲੈ ਕੇ ਸਾਨੂੰ ਫਿਰ ਪਾਰਟੀ ਤੋਂ ਟਿਕਟ ਲੈਣੀ ਪੈਂਦੀ ਆ। ਉਹ ਉਸ ਤੋਂ ਬਾਅਦ ਜਦੋਂ ਅਸੀਂ ਜਿੱਤ ਜਾਂਦੇ ਆ, ਬਤੌਰ ਕੌਂਸਲਰ ਜਿੱਤ ਜਾਂਦੇ ਆ ਜਾਂ ਐਮਐਲਏ ਜਿੱਤ ਜਾਂਦੇ ਆ, ਤੇ ਉਹੀ ਜਿਹੜਾ ਆ ਜਦੋਂ ਸਾਨੂੰ ਕੋਈ ਬਜਟ ਅਲਾਟ ਹੁੰਦਾ ਆ ਡਿਵੈਲਪਮੈਂਟ ਲਈ, ਕਿਸੇ ਇਲਾਕੇ ਦੀ ਡਿਵੈਲਪਮੈਂਟ ਕਰਨੀ ਹੈ, ਸਾਨੂੰ ਜਿਹੜਾ ਬਜਟ ਅਲਾਟ ਹੁੰਦਾ ਆ ਉਹਦੇ ਵਿੱਚੋਂ ਸੱਠ ਪਰਸੈਂਟ ਪੈਸਾ ਜਿਹੜਾ ਆ ਉਹ ਫਿਰ ਸਾਨੂੰ ਇਹਨਾਂ ਪਾਰਟੀਆਂ ਨੂੰ ਫੰਡ ਦੇ ਤੌਰ ਤੇ ਦੇਣਾ ਪੈਂਦਾ।
ਜੀ। ਹੂੰ ਹੂੰ ਜੀ।
ਚਾਲੀ ਪਰਸੈਂਟ ਪੈਸਾ ਜਿਹੜਾ ਆ ਉਹਦੇ ਵਿੱਚੋਂ ਦਸ ਪਰਸੈਂਟ ਹੋਰ ਇਸੇ ਤਰ੍ਹਾਂ ਹੀ ਕੋਈ ਠੇਕੇਦਾਰ ਲੈ ਗਿਆ, ਕੁਛ ਲੈ ਗਿਆ, ਤੇ ਤੀਹ ਪਰਸੈਂਟ ਪੈਸਾ ਜਿਹੜਾ ਆ, ਵੀਹ ਪਰਸੈਂਟ ਉਹ ਵੀ ਜਿਹੜਾ ਡਿਵੈਲਪਮੈਂਟ ਤੇ ਲੱਗਦਾ। ਇਹੀ ਕਾਰਨ ਆ ਕਿ ਜਿਹੜਾ ਇਲਾਕੇ ਦੀ ਡਿਵੈਲਪਮੈਂਟ ਨਹੀਂ ਹੋ ਰਹੀ। ਜਿਹੜਾ ਮੇਰਾ ਮੇਨ ਮਕਸਦ ਆ ਇਹ ਇਹ ਆਜ਼ਾਦ ਲੜਨ ਦਾ ਇਹੀ ਆ ਕਿ ਮੈਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਹਾਂ।
ਹੂੰ
ਮੈਂ ਆਪਣੇ ਇਲਾਕੇ ਦੀ, ਆਪਣੇ ਦੇਸ਼ ਦੀ ਸੇਵਾ ਜਿਹੜੀ ਹੈ ਇਮਾਨਦਾਰੀ ਨਾਲ ਕਰਾਂ ਕਿ ਜਿਹੜਾ ਪਬਲਿਕ ਦਾ ਪੈਸਾ ਉਹ ਪਬਲਿਕ ਦੇ ਉੱਪਰ ਹੀ ਲੱਗੇ ਔਰ ਸਾਡੇ ਡਿਵੈਲਪਮੈਂਟ ਦੇ ਉੱਤੇ ਲੱਗੇ।
ਜੀ।
ਜਿਹੜੀਆਂ ਸਾਡੀਆਂ ਸੜਕਾਂ ਆ, ਸਾਡਾ ਸੀਵਰੇਜ ਦਾ ਕੰਮ ਹੈ, ਸਾਡਾ ਹੋਰ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ।
ਜੀ।
ਮੈਂ ਕਾਫੀ ਮੁਹੱਲਿਆਂ 'ਚ ਗਿਆ, ਮੈਂ ਦੇਖਿਆ ਕਿ ਕਾਫੀ ਪ੍ਰੋਬਲਮਾਂ ਜਿਹੜੀਆਂ ਲੋਕ ਫੇਸ ਕਰ ਰਹੇ ਆ ਔਰ ਜਿਹੜੀ ਜਿਹੜੀ ਵੀ ਸਰਕਾਰ ਆ, ਮੌਜੂਦਾ ਸਰਕਾਰ ਆ, ਆਮ ਪਾਰਟੀ ਦੀ ਸਰਕਾਰ ਆ, ਚਾਹੇ ਕਾਂਗਰਸ ਦੀ ਰਹੀ ਹੈ, ਪਿੱਛੇ ਅਕਾਲੀਆਂ ਦੀ ਰਹੀ ਹੈ, ਕਿਸੇ ਨੇ ਵੀ ਕੋਈ ਕੰਮ ਨਹੀਂ ਕੀਤਾ।
ਜੀ। ਜੀ ਜੀ।
ਮੈਂ ਦੇਖ ਰਿਹਾ ਕਿ ਆਹ ਰੋਡ ਸਿਸਟਮ ਸਾਰਾ ਅਪਸੈਟ ਹੋਇਆ ਪਿਆ ਤੁਹਾਡਾ।
ਬਿਲਕੁਲ ਬਿਲਕੁਲ।
ਆਹ ਹੁਣ ਇਲੈਕਸ਼ਨ ਤੋਂ ਪਹਿਲਾਂ ਜਿਹੜੀਆਂ ਰੋਡ ਜਿਹੜੀਆਂ ਉਹ ਤਿਆਰ ਕਰਾ ਦਿੱਤੀਆਂ ਜਾਂਦੀਆਂ ਆ, ਉਹ ਵੀ ਵੈਸੇ ਖਾਨਾ ਪੂਰਤੀ ਕੀਤੀ ਗਈ ਹੈ।
ਜੀ।
ਇਹ ਇਲੈਕਸ਼ਨ ਤੋਂ ਬਾਅਦ ਫੇਰ ਟੁੱਟ ਜਾਣੀ ਹੈ, ਕਿਉਂਕਿ ਇਹਦੇ ਤੇ ਪੂਰਾ ਮਟੀਰੀਅਲ ਨਹੀਂ ਲੱਗਦਾ।
ਜੀ।
ਕਿਉਂਕਿ ਦੇਖਿਆ ਜਾਂਦਾ ਕਿ ਜਿਹੜੇ ਰੋਡ ਬਣਾਏ ਜਾਂਦੇ ਨੇ ਕਿਸੇ ਵੀ ਪ੍ਰਕਾਰ ਦੇ, ਉਹਨਾਂ ਦੇ ਕਿਨਾਰੇ ਦੀ ਕੋਈ ਸੇਫਟੀ, ਕੋਈ ਰੂਪਰੇਖਾ ਤਿਆਰ ਹੀ ਨਹੀਂ ਕੀਤੀ ਜਾਂਦੀ। ਤੁਸੀਂ ਜਿਹੜੀਆਂ ਸੜਕਾਂ ਅਸੀਂ ਪਿੱਛੇ ਦੇਖਿਆ ਆਪਣੇ ਤੇਜੀ ਸਾਹਿਬ, ਜਿਹੜੀਆਂ ਸੜਕਾਂ ਬਣੀਆਂ ਸੀ ਉਹਨਾਂ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀਆਂ ਟੁੱਟੀਆਂ ਸੀ ਉਹਨਾਂ ਨੂੰ ਬਣਾਇਆ ਨਹੀਂ ਗਿਆ।
ਉਹਨਾਂ ਨੂੰ ਬਣਾਇਆ ਨਹੀਂ ਗਿਆ। ਦੇਖੋ, ਮੈਂ ਕਾਫੀ ਮੈਨੂੰ ਸਮਾਂ ਮਿਲਿਆ ਬਾਹਰ ਕੰਟਰੀ ਜਾਣ ਦਾ, ਯੂਰਪ ਕੰਟਰੀ 'ਚ, ਇੰਗਲੈਂਡ।
ਜੀ।
ਉੱਥੇ ਮੈਂ ਦੇਖਦਾ ਹਾਂ ਕਿ ਅੱਜ ਤੋਂ ਚਾਲੀ ਚਾਲੀ ਸਾਲ, ਪੰਜਾਹ ਪੰਜਾਹ ਸਾਲ ਦੀਆਂ ਰੋਡਸ ਬਣੀਆਂ ਹੋਈਆਂ, ਉਹ ਹਾਲੇ ਤੱਕ ਮੈਂ ਉੱਥੇ ਕਦੇ ਟੋਆ ਨਹੀਂ ਦੇਖਿਆ, ਕਦੇ ਟੁੱਟੀਆਂ ਨਹੀਂ।
ਹੂੰ ਹੂੰ ਜੀ। ਹੂੰ
ਉਹਨਾਂ ਦਾ ਕਾਰਨ ਇਹ ਆ ਕਿ ਉਹਨਾਂ ਦੇ ਆਲੇ ਦੁਆਲੇ, ਜਿਹੜੀ ਰੋਡ ਦੇ ਆਲੇ ਦੁਆਲੇ ਪੂਰਾ ਸਿਸਟਮ ਹੈ, ਜਿਹੜਾ ਪਾਣੀ ਆ, ਬਾਰਿਸ਼ ਦਾ ਪਾਣੀ ਆ, ਉਹ ਤੁਹਾਡਾ ਨਾਲੀਆਂ ਦੇ ਵਿੱਚ ਦੀ ਜਾਂਦਾ ਹੈ।
ਹੂੰ ਹੂੰ ਜੀ।
ਉਹਦੇ ਨਾਲ ਹੀ ਨਾਲੀਆਂ ਬਣੀਆਂ ਹੋਣ ਪ੍ਰੋਪਰ, ਉਹਦਾ ਜਿਹੜਾ ਆ ਵਾਟਰ ਸਪਲਾਈ ਜਿਹੜੀ ਆ ਉੱਧਰ ਨੂੰ ਜਾਵੇ।
ਹੂੰ ਜੀ। ਬਿਲਕੁਲ।
ਔਰ ਨਾ ਤਾਂ ਇੱਥੇ ਉਹ ਹੈਗਾ, ਇਹ ਵੈਸੇ ਹੀ ਖਾਨਾ ਪੂਰਤੀ ਕਰ ਦਿੱਤੀ ਜਾਂਦੀ ਹੈ ਤੇ ਰੋਡ ਜਿਹੜੀਆਂ ਆ ਉਹ ਜਿਹੜੀਆਂ ਦੁਕਾਨਾਂ ਨਾਲੋਂ ਵੀ ਉੱਪਰ ਹੋ ਗਈਆਂ, ਘਰਾਂ ਨਾਲੋਂ ਵੀ ਉੱਪਰ ਹੋ ਗਈਆਂ, ਕਿਉਂਕਿ ਉਹਨੂੰ ਨੂੰ ਪੱਟ ਕੇ ਬਣਾਉਣਾ ਹੁੰਦਾ ਆ ਰੋਡ ਨੂੰ।
ਹੂੰ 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 ਜੀ।
ਇਹ ਇਹਨਾਂ ਨੇ ਉੱਪਰ ਹੀ ਮਟੀਰੀਅਲ ਪਾਈ ਜਾਂਦੇ ਆ। ਉਹ ਮਟੀਰੀਅਲ ਪਾਉਣ ਦੇ ਨਾਲ ਜਿਹੜੇ ਆ ਉਹ ਰੋਡ ਉੱਪਰ ਹੋ ਗਈਆਂ, ਘਰਾਂ ਦੇ ਜਿਹੜੇ ਆ ਉਹ ਫਲੋਰ ਜਿਹੜੀ ਆ ਉਹ ਨੀਵੀਂ ਹੋ ਗਈ ਆ। ਜਦੋਂ ਮੀਂਹ ਪੈਂਦਾ, ਬਾਰਿਸ਼ ਆਉਂਦੀ ਆ, ਤੇ ਉਹ ਪਾਣੀ ਜਿਹੜਾ ਸਾਰਾ ਘਰ ਦੇ ਅੰਦਰ ਜਾਣਾ ਸ਼ੁਰੂ ਹੋ ਜਾਂਦਾ, ਸਾਡੇ ਆਪਣੇ ਘਰ ਦੇ ਅੰਦਰ ਜਾਂਦਾ ਪਾਣੀ ਜਦੋਂ ਬਾਰਿਸ਼ ਪੈਂਦੀ ਹੈ, ਕਿਉਂਕਿ ਸੀਵਰੇਜ ਸਿਸਟਮ ਨਹੀਂ ਸੈੱਟ ਹੈਗਾ।
ਜੀ ਜੀ। ਜੀ।
ਜਿੱਥੇ ਦੋ ਫੁੱਟ ਦਾ ਜਾਂ ਚਾਰ ਫੁੱਟ ਦਾ ਪਾਈਪ ਪੈਣਾ ਆ, ਉਹ ਠੇਕੇਦਾਰ ਵੱਲੋਂ ਚਾਰ ਫੁੱਟ ਦੀ ਜਗ੍ਹਾ ਇੱਕ ਫੁੱਟ ਦਾ ਪਾਈਪ ਗੋਲ ਗੋਲਾਈ 'ਚ ਪਾਇਆ ਜਾਵੇ।
ਹੂੰ
ਤੇਜੀ ਸਾਹਿਬ, ਇਹ ਕਿਹਾ ਜਾ ਸਕਦਾ ਕਿ ਠੇਕੇਦਾਰ ਵੱਲੋਂ ਵੱਡੇ ਤੌਰ ਤੇ ਘਪਲੇ ਕੀਤੇ ਜਾਂਦੇ ਨੇ?
ਉਹ ਠੇਕੇਦਾਰ ਇਕੱਲਾ ਨਹੀਂ ਘਪਲੇ ਕਰਦਾ।
ਓਕੇ।
ਠੇਕੇਦਾਰ ਦੇ ਨਾਲ ਜਿਹੜਾ ਉੱਪਰ ਉਹਨਾਂ ਨੂੰ ਸ਼ੈਲਟਰ ਹੁੰਦਾ ਆ, ਜਿਹੜਾ ਵੀ ਸਾਡਾ ਮੇਅਰ ਆ, ਕਾਉਂਸਲਰ ਆ, ਐਮ ਐਲ ਏ ਆ, ਮੰਤਰੀ ਆ, ਇਹ ਸਾਰਿਆਂ ਨੂੰ ਹਿੱਸਾ ਪੱਤੀ ਜਾਂਦਾ।
ਹੂੰ ਹੂੰ ਜੀ ਹੂੰ ਜੀ ਜੀ
ਠੇਕੇਦਾਰ ਦੀ ਕੀ ਜ਼ਰੂਰਤ ਆ ਵੀ ਉਹ ਕਿਵੇਂ ਘਪਲਾ ਕਰ ਲੇਗਾ?
ਜੀ
ਜਦੋਂ ਉਹਨੂੰ ਦੱਸਿਆ ਕਿ ਇੰਨਾ ਮਟੀਰੀਅਲ ਤੁਸੀਂ ਲਾਣਾ ਆ ਤੇ ਉੱਥੇ ਲੱਗਣਾ ਹੀ ਚਾਹੀਦਾ ਮਟੀਰੀਅਲ, ਠੇਕੇਦਾਰ ਦੀ ਜ਼ਰੂਰਤ ਨਹੀਂ ਹੈਗੀ।
ਹੂੰ ਹੂੰ
ਜੇਕਰ ਇੱਕ ਮੰਤਰੀ ਓਨੈਸਟ ਹੋਵੇ, ਚੀਫ ਮਿਨਿਸਟਰ ਓਨੈਸਟ ਹੋਵੇ, ਥੱਲੇ ਉਹਦੇ ਜਿਹੜੇ ਆਫੀਸਰ ਓਨੈਸਟ ਹੋਣ, ਤੇ ਮਤਲਬ ਇਹ ਨਹੀਂ ਹੈਗਾ ਠੇਕੇਦਾਰ ਘਪਲਾ ਕਰ ਜੇ।
ਹੂੰ
ਉੱਤੇ ਪਰਚਾ ਹੋਣਾ ਚਾਹੀਦਾ ਔਰ ਉਹਨੂੰ ਜਿਹੜੀ ਆ ਉਹਦੇ ਪ੍ਰੋਪਰ ਜਿਹੜੀ ਧਾਰਾ ਦੇ ਅੰਡਰ ਉਹਨੂੰ ਜਿਹੜੀ ਆ ਸਜ਼ਾ ਹੋਣੀ ਚਾਹੀਦੀ ਹੈ।
ਜੀ ਫਿਰ ਤਾਂ ਤੇਜੀ ਸਾਹਿਬ, ਇਕੱਲਾ ਠੇਕੇਦਾਰ ਤੇ ਨਹੀਂ ਪਰਚਾ ਬਣਦਾ, ਜਿਹੜੇ ਜਿਹੜੇ ਵਿੱਚ ਇਨਵੋਲਵ ਹੁੰਦੇ ਆ ਉਹ ਸਾਰੇ, ਚਾਹੇ ਐਮਐਲਏ ਹੋਵੇ, ਚਾਹੇ ਮੰਤਰੀ ਹੋਵੇ, ਚਾਹੇ ਐਮਸੀ ਹੋਵੇ ਜਾਂ ਸਰਕਾਰ ਦਾ ਕੋਈ ਸਰਕਾਰੀ ਮੁਲਾਜ਼ਮ ਹੁੰਦਾ ਹੋਵੇ, ਫਿਰ ਤੇ ਸਾਰਿਆਂ ਦੀ ਜੋ ਕਾਨੂੰਨੀ ਕਾਰਵਾਈ ਬਣਦੀ ਫਿਰ ਤੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਜਿਸ ਡਿਪਾਰਟਮੈਂਟ ਦਾ ਜਿਹੜਾ ਮਿਨਿਸਟਰ ਆ ਉਹਦੇ ਤੇ ਕਾਰਵਾਈ ਬਣਨੀ ਬਣਨੀ ਚਾਹੀਦੀ ਹੈ।
ਹੂੰ ਜੀ ਹੂੰ
ਉਸ ਤੋਂ ਬਾਅਦ ਜਦੋਂ ਮਿਨਿਸਟਰ ਨੂੰ ਪਤਾ ਹੋਵੇਗਾ ਕਿ ਮੇਰਾ ਜਿਹੜਾ ਸਟਾਫ ਆ ਸਹੀ ਕੰਮ ਨਹੀਂ ਕਰ ਰਿਹਾ, ਉਹ ਆਪਣੇ ਆਪ ਹੀ ਥੱਲੇ ਉਹਨੂੰ ਖਿੱਚੇਗਾ।
ਹੂੰ
ਠੇਕੇਦਾਰ ਦੀ ਤਾਂ ਮਤਲਬ ਹੀ ਨਹੀਂ ਹੈਗਾ ਕੋਈ। ਠੇਕੇਦਾਰ ਨਾਲ ਪਹਿਲਾਂ ਹੀ ਹਿੱਸਾਪੱਤੀ ਕੀਤਾ ਜਾਂਦਾ ਕਿ ਤੁਹਾਨੂੰ ਜੀ ਆਹ ਸੱਠ ਪਰਸੈਂਟ ਅਸੀਂ ਦੇਵਾਂਗੇ, ਫਲਾਣੇ ਨੂੰ ਵੀਹ ਪਰਸੈਂਟ ਦੇਵਾਂਗੇ।
ਜੀ
ਆਹ ਹੁਣ ਪਿੱਛੇ ਜੇ ਮੈਨੂੰ ਪਤਾ ਲੱਗਿਆ ਸੀਗਾ ਕੋਈ ਬੰਦਾ ਐਮ ਸੀ ਖੜਾ ਹੋਇਆ, ਉਹ ਕਹਿੰਦਾ ਜੀ ਤੁਹਾਨੂੰ ਇੰਨੇ ਕੁ ਲੱਖ, ਵੀਹ ਕੁ ਲੱਖ ਦਾ ਬਜਟ ਹੁੰਦਾ ਹੈ ਸਾਲ ਦੇ ਵਿੱਚ, ਦੋ ਤਿੰਨ ਲੱਖ ਤੁਹਾਨੂੰ ਮਿਲ ਜਾਇਆ ਕਰੇਗਾ, ਤਨਖਾਹ ਜਿਹੜੀ ਇਹਨਾਂ ਨੇ ਵੱਖਰੀ ਲੈਣੀ ਹੈ।
ਹੂੰ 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 ਠੀਕ ਹੈ ਠੀਕ ਹੈ
ਪਰੰਤੂ ਮੈਂ ਤਾਂ ਇਹ ਕਿਹਾ ਕਿ ਮੈਨੂੰ ਤਾਂ ਪੈਨਸ਼ਨ ਹੀ ਬੜੀ ਮਿਲਦੀ ਆ ਤੇ ਅਸੀਂ ਤਾਂ ਇਮਾਨਦਾਰੀ ਨਾਲ ਜਿਹੜੀ ਆਪਣੀ ਕਰਨੀ ਆ।
ਹੂੰ
ਮੈਂ ਜਿਹਦੀ ਵੀ ਮੇਰੀ ਪੈਨਸ਼ਨ ਵੀ ਹੋਈ, ਜਿਹੜੀ ਮੈਨੂੰ ਤਨਖਾਹ ਮਿਲਣੀ ਆ, ਜੋ ਮੇਰੀ ਤਨਖਾਹ ਮਿਲਣੀ ਆ, ਮੈਂ ਉਹ ਗਰੀਬਾਂ ਦੇ ਉੱਤੇ ਲਾਣੀ ਚਾਹੁੰਦਾ।
ਜੀ
ਮੈਂ ਆਪਣੇ ਜੋ ਵੀ ਜੋ ਵੀ ਗਰੀਬ ਵਿਦਿਆਰਥੀ ਨੇ, ਸਟੂਡੈਂਟ ਨੇ, ਜਦੋਂ ਫਸਟ ਆਉਣਗੇ, ਮੈਂ ਆਪਣੀ ਤਨ- ਜਿਹੜੀ ਆ ਤਨਖਾਹ ਮਿਲੇਗੀ ਐਮ ਸੀ ਦੀ ਮੈਨੂੰ, ਮੈਂ ਉਹਦੇ ਤੇ ਉਹਨੂੰ ਦੇਵਾਂਗਾ।
ਜੀ ਮਤਲਬ ਕਿ ਤੁਸੀਂ ਇਹ ਆਪਣੀ ਨੇਕ ਕਮਾਈ ਦੇ ਵਿੱਚੋਂ ਤੁਸੀਂ ਉਹ ਹਰ ਤਰ੍ਹਾਂ ਦਾ ਯਤਨ ਕਰਨਾ ਚਾਹੁੰਦੇ ਹੋ ਜਨਤਾ ਦੇ ਲਈ, ਜਿਨ੍ਹਾਂ ਦੀ ਜਨਤਾ ਨੀਡੀ ਤੇ ਜ਼ਰੂਰਤ ਨੇ, ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਵਾਸਤੇ। ਤੇ ਸਭ ਇੱਕ ਸਭ ਤੋਂ ਵੱਡਾ ਸਵਾਲ ਹੈਗਾ ਕਿ ਤੁਸੀਂ ਗੱਲ ਕੀਤੀ ਹੈ ਕਿ ਜਿਵੇਂ ਸਰਕਾਰਾਂ ਦੇ ਟੈਂਡਰ ਪਾਸ ਹੁੰਦੇ ਨੇ, ਟੈਂਡਰ ਲੱਗਦੇ ਨੇ, ਐਮਸੀ ਕੋ ਆਉਂਦੇ ਨੇ ਜਾਂ ਸਰਕਾਰ ਦੇ ਜੋ ਵੀ ਠੇਕੇਦਾਰ ਆਉਂਦੇ ਨੇ, ਉਹਨਾਂ ਦਾ ਕੁਝ ਪਰਸੈਂਟ ਫਿਰ ਸਰਕਾਰ ਨੂੰ ਫੰਡ ਜਾਂਦਾ ਉਹਦੇ ਵਿੱਚੋਂ ਹੀ।
ਉਹਦੇ ਵਿੱਚ ਹੀ ਜਾਂਦਾ ਜੀ। ਇਹ ਹੁਣ ਸਭ ਨੂੰ ਪਤਾ ਆ ਕਿ ਟੈਂਡਰ ਲੱਗਦੇ ਕਿਵੇਂ ਆ ਤੇ ਕਿਵੇਂ ਉਹਦੇ ਚੋਂ ਪਹਿਲਾਂ ਹੀ ਸਭ ਕੁਝ ਤੈਅ ਹੁੰਦਾ।
ਜੀ ਜੀ
ਤੇ ਮੰਨ ਲਓ ਇੱਕ ਕਰੋੜ ਦੇ ਟੈਂਡਰ ਲੱਗੇ। ਹੁਣ ਮੈਂ ਅੱਜ ਹੀ ਪੇਪਰ ਪੜ੍ਹ ਰਿਹਾ ਸੀ, ਨਿਊਜ਼ ਪੇਪਰ, ਉਹਦੇ 'ਚ ਲਿਖਿਆ ਸੀ ਗਿਆਰਾਂ ਬਾਰਾਂ ਸੌ ਕਰੋੜ ਰੁਪਇਆ ਜਿਹੜਾ ਆ ਸਮਾਰਟ ਸਿਟੀ ਤੇ ਲੱਗ ਗਿਆ। ਤੇ ਮੈਨੂੰ ਤੁਸੀਂ ਸਕਸੈਨਾ ਸਾਹਿਬ ਦੱਸੋ ਕਿੱਥੇ ਲੱਗਿਆ?
ਜੀ
ਜਲੰਧਰ 'ਚ ਕਿਤੇ ਲੱਗਦਾ ਤੁਹਾਨੂੰ ਵੀ ਪੈਸਾ ਲੱਗਿਆ ਉਹ ਗਿਆਰਾਂ ਬਾਰਾਂ ਸੌ ਕਰੋੜ?
ਬਿਲਕੁਲ। ਹੂੰ ਹੂੰ ਹੂੰ
ਮੈਂ ਕਹਿੰਦਾ ਗਿਆਰਾਂ ਬਾਰਾਂ ਕਰੋੜ ਹੀ ਲੱਗਿਆ ਹੋਵੇ ਤਾਂ ਬਹੁਤ ਹੁੰਦਾ।
ਹੂੰ ਹੂੰ ਹੂੰ
ਜਿਸ ਦਾ ਤੇ
ਨਹੀਂ, ਫਿਰ ਗਿਆਰਾਂ ਬਾਰਾਂ ਸੌ ਕਰੋੜ ਦੀ ਗੱਲ ਕਰੀਏ ਤੇ ਆਪ ਦੀ ਸਰਕਾਰ ਆਈ, ਆਪ ਦੀ ਸਰਕਾਰ ਨੇ ਦਾਅਵੇ ਬੜੇ ਕੀਤੇ ਸੀ ਕਿ ਅਸੀਂ ਜਿਹੜੇ ਜਿਹੜੇ ਵਿਜੀਲੈਂਸ ਦੀ ਜਾਂਚ ਕੀਤੀ ਹੈ, ਵੀ ਤਿੰਨ ਸਾਲ ਹੋ ਗਿਆ, ਅਜੇ ਤੱਕ ਕਿਸੇ ਵੀ ਪ੍ਰਕਾਰ ਦੀ ਕੋਈ ਜਾਂਚ ਹੀ ਨਹੀਂ ਹੋਈ।
ਆਪ ਦੀ ਸਰਕਾਰ ਨੇ ਤਾਂ ਇਹ ਵੀ ਵਾਅਦਾ ਕੀਤਾ ਸੀ ਸੀਐਮ ਸਾਹਿਬ ਨੇ ਕਿ ਮੈਂ ਸੁਖਵਿਲਾ ਦਾ ਉਹ ਕਰ ਦਾਂਗਾ, ਮੈਂ ਸੁਖਵਿਲਾ ਦਾ ਉਹ ਸੁਖਬੀਰ ਬਾਦਲ ਦਾ ਮੈਂ ਉਹਨੂੰ ਸਾਰਾ ਪੈਸਾ ਜਿਹੜਾ ਆ ਉਹਨੂੰ ਸੀਲ ਕਰਕੇ ਉਹ ਸਰਕਾਰ ਸਰਕਾਰ ਵਿੱਚ ਲਿਆਵਾਂਗਾ।
ਜੀ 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 ਜੀ
ਉਹ ਵੀ ਵਿੱਚੇ ਹੀ ਰਹਿ ਗਿਆ। ਔਰ ਸਾਰੇ ਜਿੰਨੇ ਜਿੰਨੇ ਉਹਨਾਂ ਨੇ ਵਾਅਦੇ ਕੀਤੇ, ਮੈਂ ਆਹ ਕਰਾਂਗਾ, ਆਹ ਕਰਾਂਗਾ, ਇਸੇ ਤਰ੍ਹਾਂ ਹੀ ਸਾਰੇ ਰਲੇ ਮਿਲੇ ਹੀ ਆ ਜੀ। ਪਾਰਟੀਆਂ ਵਾਲੇ ਇੱਕ ਦੂਸਰੇ ਦੇ ਇਲਜ਼ਾਮ ਲਾ ਸਕਦੇ ਆ, ਪਰ ਕਰਦੇ ਕੁਛ ਨਹੀਂ।
ਜੀ। ਤੇ ਜੀ ਸਾਹਿਬ, ਤੁਹਾਡਾ ਜਿਹੜਾ ਵਾਰਡ ਹੈ, ਤੁਹਾਡੇ ਵਾਰਡ ਦੀ ਵੋਟ ਕਿੰਨੀ ਹੈਗੀ ਹੈ?
ਸਾਡੇ ਹੈਗੀ ਜੀ ਸਤਾਹਠ ਸੌ ਪੰਜਾਹ, ਵਾਰਡ ਨੰਬਰ ਅਠਾਰਾਂ ਜੀ।
ਵਾਰਡ ਨੰਬਰ ਕਿੰਨਾ ਆਪਣਾ? ਅਠਾਰਾਂ ਵਾਰਡ ਨੰਬਰ ਜੀ, ਸਤਾਹਠ ਸੌ ਪੰਜਾਹ, ਪੰਜ ਹਜ਼ਾਰ ਦੇ ਕਰੀਬ,
ਹਾਂਜੀ, ਸਤਾਹਠ ਸੌ ਸੜਸਠ
ਸਤਾਹਠ, ਠੀਕ ਹੈ।
ਜੀ।
ਦੋਸਤੋ, ਹੁਣ ਗੱਲ ਅਸੀਂ ਕਰਾਂਗੇ, ਸਰ ਤੁਹਾਡਾ ਵਾਰਡ ਦਾ ਏਰੀਆ ਕਿੱਥੋਂ ਲੈ ਕੇ ਕਿੱਥੋਂ ਤੱਕ ਪੈਂਦਾ?
ਸਾਡਾ ਜੀ ਇੱਥੋਂ ਹਰਦਿਆਲ ਨਗਰ ਤੋਂ ਸ਼ੁਰੂ ਹੋ ਜਾਂਦਾ, ਹਰਦਿਆਲ ਨਗਰ, ਜਸਵੰਤ ਨਗਰ, ਉਸ ਤੋਂ ਅਟਵਾਲ ਕਲੋਨੀ ਤੱਕ ਜੀ, ਬਾਰਾਦਰੀ, ਨਿਊ ਬਾਰਾਦਰੀ ਵਨ, ਗੋਲਡਨ ਐਵੀਨਿਊ, ਤੇ ਇੱਧਰ ਸਾਡਾ ਅਰਬਨ ਸਟੇਟ ਫੇਸ ਦਾ ਥੋੜ੍ਹਾ ਜਿਹਾ ਈਦਗਾਹ ਮੁਹੱਲਾ, ਅਰਬਨ ਸਟੇਟ ਫੇਸ ਵਨ ਦਾ ਪਾਰਟ ਵਨ ਤੋਂ ਥੋੜ੍ਹਾ ਇੱਧਰਲੀ ਸਾਈਡ ਤੇ ਪੈਂਦਾ, ਜਸਵੰਤ ਨਗਰ, ਰੂਪਨਗਰ, ਔਰ ਇਹ ਸਾਡਾ ਡਿਫੈਂਸ ਕਲੋਨੀ ਤੱਕ ਜਾਂਦਾ ਜੀ, ਇਹ ਸਾਰਾ ਏਰੀਆ ਜੀ।
ਜੀ ਹੂੰ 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 ਜੀ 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 ਜਨਤਾ ਦੇ ਵਿੱਚ ਤੁਸੀਂ ਆਉਣ ਜਾਣ ਦੀ ਗੱਲ ਕੀਤੀ, ਮਿਲੇ ਜਨਤਾ ਨੂੰ ਤੁਸੀਂ, ਆਸ਼ਵਾਸਨ ਜਨਤਾ ਦਾ ਕੀ ਮਿਲਦਾ ਤੁਹਾਨੂੰ?
ਮੈਂ ਹਰ ਇੱਕ ਘਰ 'ਚ ਤਕਰੀਬਨ ਵਿਜ਼ਿਟ ਕਰ ਚੁੱਕਾ ਤੇ ਸਮਾਂ ਬੜਾ ਥੋੜ੍ਹਾ ਸੀਗਾ, ਪਰੰਤੂ ਫਿਰ ਵੀ ਮੈਂ ਜਿੱਥੇ ਜਿੱਥੇ ਵਿਜ਼ਿਟ ਕੀਤਾ, ਮੈਨੂੰ ਤਾਂ ਉਹਨਾਂ ਨੇ ਇਹੀ ਦੱਸਿਆ ਕਿ ਜੇਕਰ ਤੁਸੀਂ ਕਿਸੇ, ਮੈਨੂੰ ਇਹੀ ਕਿਹਾ ਕਿ ਜੇਕਰ ਤਾਂ ਤੁਸੀਂ ਕਿਸੇ ਪਾਰਟੀ ਵੱਲੋਂ ਆਏ ਹੋ ਤਾਂ ਫਿਰ ਅਸੀਂ ਤੁਹਾਨੂੰ ਨਹੀਂ ਮਿਲਣਾ।
ਹੂੰ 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 ਠੀਕ ਹੈ।
ਜਦੋਂ ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਤਾਂ ਆਜ਼ਾਦ ਉਮੀਦਵਾਰ ਹਾਂ ਔਰ ਮੈਂ ਰਿਟਾਇਰਡ ਆਫੀਸਰ ਹਾਂ, ਆਹ ਪੈਨ ਮੇਰਾ ਚੋਣ ਨਿਸ਼ਾਨ ਹੈ, ਤੇ ਉਹ ਕਹਿੰਦੇ, ਉਹਨਾਂ ਨੂੰ ਬੜੀ ਖੁਸ਼ੀ ਹੋਈ।
ਜੀ। ਜੀ।
ਉਹ ਕਹਿੰਦੇ ਜੀ ਤੁਸੀਂ ਆ ਸਕਦੇ ਹੋ। ਸਾਨੂੰ ਉਹਨਾਂ ਨੇ ਅੰਦਰ ਬਿਠਾਇਆ, ਚਾਹ ਪਾਣੀ ਵੀ ਪੁੱਛਿਆ ਔਰ ਸਾਡੀਆਂ ਸਾਨੂੰ ਆਪਣੀਆਂ ਸਮੱਸਿਆਵਾਂ ਵੀ ਦੱਸੀਆਂ ਵੀ ਅਸੀਂ ਸਰਕਾਰ ਮਤਲਬ ਕੋਈ ਵੀ ਪਾਰਟੀ ਨਾਲ ਅਸੀਂ ਜਾ ਤੁਰ ਕੇ ਰਾਜੀ ਨਹੀਂ, ਕਿਉਂਕਿ ਹਰੇਕ ਪਾਰਟੀਆਂ ਅਸੀਂ ਦੇਖ ਚੁੱਕੇ ਹਾਂ।
ਹੂੰ ਜੀ। ਹੂੰ
ਪਿੱਛੇ ਜੇ ਆਮ ਆਦਮੀ ਪਾਰਟੀ, ਉਹਨਾਂ ਨੇ ਕਿਹਾ ਸੀਗਾ ਵੀ ਆਮ ਆਮ ਆਦਮੀ ਪਾਰਟੀ ਆਈ ਹੈ, ਅਸੀਂ ਸੋਚਿਆ ਕਿ ਸ਼ਾਇਦ ਇਹ ਕੁਛ ਕਰਨਗੇ, ਬਦਲਾਅ ਆਏਗਾ, ਪਰੰਤੂ ਲੋਕ ਕਹਿੰਦੇ ਵੀ ਉਹਨਾਂ ਨੇ ਵੀ ਕੁਛ ਨਹੀਂ ਕੀਤਾ।
ਜੀ ਜੀ।
ਇਸ ਲਈ ਉਹ ਪਾਰਟੀਆਂ ਨੂੰ ਜਿਹੜਾ ਪਬਲਿਕ ਪੂਰੀ ਤਰ੍ਹਾਂ ਨਕਾਰ ਚੁੱਕੀ ਹੈ।
ਸਰ, ਬਦਲਾਅ ਆਇਆ ਤੇ ਆਇਆ, ਤੁਸੀਂ ਨਹੀਂ ਵੇਖਿਆ ਬਦਲਾਅ? ਕਿੰਨੇ ਕਿੰਨੇ ਵੱਡੇ ਪੋਸਟਰ ਲੱਗੇ ਨੇ, ਕਿੰਨੇ ਝੰਡੇ, ਕਿੰਨੇ ਪਬਲਿਕ ਦਾ ਪੈਸਾ ਜਿਹੜਾ ਪੂਰੇ ਜਲੰਧਰ ਸ਼ਹਿਰ 'ਚ ਖਿਲਾਰਿਆ ਹੋਇਆ। ਬਦਲਾਅ ਤੇ ਕਹਿੰਦੇ ਸਰ ਅੱਧਾ ਕਿਸੇ ਨੇ ਕੀਤਾ ਅਜੇ ਤੱਕ?
ਮੈਂ ਤੇ ਹੈਰਾਨ ਆ, ਲੋਕੀ ਢੋਲ ਲੈ ਕੇ, ਥ੍ਰੀ ਵੀਲਰ ਲੈ ਕੇ ਤੇ ਇੱਦਾਂ ਖੁਸ਼ੀ 'ਚ ਨੱਚਦੇ ਫਿਰਦੇ ਆ ਵੀ ਪਤਾ ਨਹੀਂ ਅਸੀਂ ਕਿਹੜਾ ਮਾਰਕਾ ਮਾਰਨਾ ਆ।
ਜੀ ਜੀ।
ਵੀ ਤੁਸੀਂ ਐਡੀ ਖੁਸ਼ੀ ਵਾਲੀ ਕਿਹੜੀ ਗੱਲ ਆ? ਤੁਸੀਂ ਡਿਵੈਲਪਮੈਂਟ ਕਰਨੀ ਆ, ਤੁਸੀਂ ਤਾਂ ਪਹਿਲੇ ਹੀ ਆਪਣਾ ਪੈਸਾ ਉਜਾੜ ਰਹੇ ਹੋ ਇੰਨਾ, ਜਿੱਥੇ ਤੁਸੀਂ ਦਸ ਦਸ ਵੀਹ ਵੀਹ ਲੱਖ, ਪੱਚੀ ਪੱਚੀ ਲੱਖ ਖਰਚਣ ਦੀ ਗੱਲਾਂ ਕਰ ਰਹੇ ਹੋ, ਤੇ ਉਹ ਪੱਚੀ ਲੱਖ ਪੂਰਾ ਕਿੱਥੋਂ ਕਰਨਾ?
ਹੂੰ ਹੂੰ
ਤੇ ਪਬਲਿਕ ਦਾ ਪੈਸਾ ਹੀ ਖਾਓਗੇ। ਅਸੀਂ ਤਾਂ ਸਿੰਪਲੀ ਲੋਕਾਂ ਦੇ ਘਰਾਂ 'ਚ ਜਾ ਰਹੇ ਹਾਂ ਔਰ ਪੈਦਲ ਜਾ ਰਹੇ ਹਾਂ, ਨਾ ਅਸੀਂ ਕੋਈ ਢੋਲ ਧਮਾਕਾ ਕੀਤਾ ਤੇ
ਜੀ ਬਿਲਕੁਲ। ਜੀ ਜੀ
ਜੀ
ਨਾ ਸਾਡਾ ਕੋਈ ਐਡਵਰਟਾਈਜ਼ਮੈਂਟ ਥ੍ਰੀ ਵੀਲਰ ਤੇ ਨਾ ਸਾਡੇ ਕੋਈ ਬਹੁਤੇ ਪੇਪਰ ਇੱਦਾਂ ਲਾਏ ਹੋਏ ਆ। ਔਰ ਮੈਂ ਕਈ ਮੁਹੱਲਿਆਂ 'ਚ ਦੇਖਿਆ ਔਰ ਝੰਡੀਆਂ ਲਾਈਆਂ ਹੋਈਆਂ ਲੋਕਾਂ ਨੇ, ਲੋਕਾਂ ਨੂੰ ਨੋਇਸ ਪੋਲੂਸ਼ਨ ਨਾਲ ਪਰੇਸ਼ਾਨ ਕੀਤਾ ਜਾ ਰਿਹਾ ਆ।
ਜੀ ਜੀ ਬਿਲਕੁਲ।
ਜਿਹੜਾ ਤੁਸੀਂ, ਮੈਂ ਤਾਂ ਇਹ ਕਹੂੰਗਾ ਚੋਣ ਕਮਿਸ਼ਨ ਨੂੰ ਕਿ ਇਹਨਾਂ ਨੂੰ ਇਜਾਜ਼ਤ ਨਾ ਦਿੱਤੀ ਜਾਵੇ, ਆ ਜਿਹੜੇ ਥ੍ਰੀ ਵੀਲਰ ਦੇ ਇੱਦਾਂ ਮਸ਼ਹੂਰੀ ਕਰਦੇ ਆ।
ਬਿਲਕੁਲ।
ਇਹ ਨੋਇਸ ਪੋਲੂਸ਼ਨ ਆ, ਨੋਇਸ ਪੋਲੂਸ਼ਨ।
ਹੂੰ
ਲੋਕਾਂ ਦੇ ਬੱਚੇ ਪੜ੍ਹਦੇ ਆ ਔਰ ਕਈ ਬਜ਼ੁਰਗ ਆ, ਉਹਨਾਂ ਨੂੰ ਆਰਾਮ ਚਾਹੀਦਾ ਆ, ਕੋਈ ਬਿਮਾਰ ਨੇ, ਇਹ ਜਾ ਜਾ ਕੇ ਸਪੀਕਰ ਚਾਰ ਚਾਰ ਲਾ ਕੇ ਤਾਂ ਤੁਸੀਂ ਉਹਨਾਂ ਨੂੰ ਡਿਸਟਰਬ ਕਰ ਰਹੇ ਹੋ।
ਜੀ ਹੂੰ
ਤੇ ਜੀ ਸਾਹਿਬ, ਮੈਂ ਇਹੀ ਕਹਿ ਸਕਦਾ ਕਿ ਹਰ ਹਰ ਪੰਜ ਸਾਲ ਬਾਅਦ ਜਦੋਂ ਚੁਣਾਵ ਆਉਂਦੇ ਨੇ, ਲੋਕ ਇਲੈਕਸ਼ਨ ਤੇ ਖੜੇ ਹੁੰਦੇ ਨੇ, ਇਸੇ ਕਰਕੇ ਖੜੇ ਹੁੰਦੇ ਆ ਜਨਤਾ ਫਿਰ ਇਸੇ ਕਰਕੇ ਇਹਨਾਂ ਨੇ ਕੰਮ ਹੀ ਨਹੀਂ ਕੋਈ ਕੀਤੇ ਹੁੰਦੇ ਤਾਂ ਉਹਨਾਂ ਨੂੰ ਖੜੇ ਹੋਣ ਪੈਂਦਾ। ਜੇ ਕੰਮ ਕੀਤੇ ਹੋਣ ਤੇ ਲੋਕਾਂ ਨੂੰ ਖੜੇ ਹੋਣ ਦੀ ਜ਼ਰੂਰਤ ਪੈਂਦਾ, ਆਟੋਮੈਟਿਕਲੀ ਵੋਟਾਂ ਨੂੰ ਪਈਆਂ ਹੋਣ, ਘਰ ਸਹਿਮਤੀ ਨਾਲ ਲੋਕਾਂ ਨੇ ਬਣਾਏ ਹੋਣ।
ਦੇਖੋ, ਮੈਂ ਯੂਕੇ ਦੇ ਵਿੱਚ ਦੇਖਿਆ ਇਲੈਕਸ਼ਨ ਜਿਸ ਤਰ੍ਹਾਂ ਹੁੰਦੀਆਂ।
ਜੀ ਜੀ
ਇੱਕ ਐਮ ਸੀ ਆਇਆ ਤੇ ਉਹ ਸਾਡੇ ਜਿੱਥੇ ਅਸੀਂ ਰਹਿੰਦੇ ਸੀ ਉਸ ਏਰੀਏ 'ਚ ਆਇਆ, ਉਹ ਇਕੱਲਾ ਹੀ ਸਾਈਕਲ 'ਤੇ ਆਇਆ।
ਜੀ। ਹੂੰ
ਆ ਕੇ ਉਹਨੇ ਆਪਣਾ ਦੱਸਿਆ ਜੀ ਕਿ ਮੈਂ ਇਸ ਟਾਈਮ ਤੁਹਾਡੇ ਏਰੀਏ 'ਚੋਂ ਖੜ੍ਹਾ, ਔਰ ਲੋਕਾਂ ਨੇ ਥੋੜ੍ਹੇ ਬਹੁਤ ਲੋਕ ਉੱਥੇ ਇਕੱਠੇ ਹੋਏ, ਉਹਨੇ ਆਪਣੇ ਜੋ ਪੰਫਲੇਟ ਆ ਉਹਨਾਂ ਦੇ ਘਰਾਂ 'ਚ ਦਿੱਤੇ ਤੇ ਬਸ ਚਲੇ ਗਿਆ।
ਹੂੰ ਜੀ ਠੀਕ ਹੈ
ਔਰ ਇੱਕ ਵਾਰੀ ਮੈਂ ਤੁਹਾਨੂੰ ਮਿਸਾਲ ਦੱਸਦਾ ਕਿ ਮੈਂ ਨਾਈਨਟੀ ਸਿਕਸ 'ਚ ਇੰਗਲੈਂਡ ਗਿਆ, ਕੁਈਨ ਨੇ ਆਉਣਾ ਸੀ,
ਜੀ ਠੀਕ ਹੈ ਜੀ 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 ਜੀ
ਕੁਈਨ ਐਲਿਜ਼ਾਬੈਥ ਜਿਹੜੀ ਡੈਥ ਹੋ ਗਈ ਹੈ, ਉਹ ਉਹ ਤੇ ਨਾਲ ਉਹਦਾ ਰਾਜਾ ਸੀ, ਉਹ ਇਕੱਠੇ ਆਏ ਤੇ ਸਿਰਫ ਇੱਕ ਜਿਹੜੀ ਸਿੰਗਲ ਸਟਰੀਟ ਦੀ ਟ੍ਰੈਫਿਕ ਰੋਕੀ ਗਈ ਔਰ ਉਹਨੇ ਸਕੂਲ ਦਾ ਉਦਘਾਟਨ ਕਰਨਾ ਸੀਗਾ।
ਹੂੰ ਠੀਕ ਹੈ ਹੂੰ।
ਤੇ ਉੱਥੇ ਉਹ ਬੈਡਫੋਰਡ ਦੀ ਗੱਲ ਹੈ, ਬੈਡਫੋਰਡ ਉਹ ਮੈਂ ਦੇਖਿਆ ਕਿ ਥੋੜ੍ਹੀ ਪਬਲਿਕ ਆਲੇ ਦੁਆਲੇ ਝੰਡੀਆਂ ਲੈ ਕੇ ਖੜ੍ਹੀ ਸੀ, ਫਲੈਗ ਲੈ ਕੇ। ਬਸ ਉਹਨੇ ਨਾ ਉਹਨੇ ਦੋ ਮੋਟਰਸਾਈਕਲ ਵਾਲੇ ਆਏ ਸੀ ਉਹਦੇ ਮੂਹਰੇ ਔਰ ਉਹਨਾਂ ਨੇ ਉਹਨੇ ਟ੍ਰੈਫਿਕ ਕੰਟਰੋਲ ਕਰਕੇ ਉਸ ਤੋਂ ਬਾਅਦ 'ਚ ਉਹਨਾਂ ਨੇ ਉਦਘਾਟਨ ਕੀਤਾ ਤੇ ਸ਼ੀ ਵਾਜ਼ ਲਿਆ ਔਰ ਚਲੇ ਗਏ। ਤੇ।
ਦੋਸਤੋ, ਬ੍ਰੇਕ ਤੋਂ ਬਾਅਦ ਫਿਰ ਅਸੀਂ ਲੈ ਕੇ ਹਾਜ਼ਰ ਹੋਵਾਂਗੇ ਤੇਜੀ ਸਾਹਿਬ ਦਾ ਪੈਨ ਤੇ ਜਨਤਾ ਦੀ ਸਮੱਸਿਆ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸ ਕੇ ਸਕਸਨਾ, Aaj Tak Aamne Saamne, Jalandhar cantt ਤੋਂ।
This is Channels Television's breaking news.
Preview.